ਸ਼ਹਿਰ ਬੁਢਲਾਡਾ ਵਿਖੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਚਨਚੇਤ ਦੌਰਾ ਕੀਤਾ, ਜਿਸ ਵਿੱਚ ਉਹਨਾਂ ਨੇ ਸ਼ਹਿਰ ਅੰਦਰ ਵਿਕਾਸ ਅਤੇ ਕਮੀਆਂ ਦਾ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹ ਇਸ ਦੌਰੇ ਦਾ ਮੰਤਵ ਕੋਈ ਛਾਪਾ ਮਾਰਨਾ ਨਹੀਂ, ਸਗੋਂ ਪ੍ਰਸਥਿਤੀਆਂ ਦਾ ਜਾਇਜ਼ਾ ਲੈਣਾ, ਬੁਢਲਾਡਾ ਕਸਬੇ ਅੰਦਰ ਲੋੜੀਂਦੀਆਂ ਵਿਵਸਥਾਵਾਂ ਦਾ ਵਿਕਾਸ ਕਰਨਾ ਹੈ।
ਅੱਜ ਬੁਢਲਾਡਾ ਕਸਬੇ ਦੇ ਵਿੱਚ ਮੈਂ ਆਇਆ ਔਰ ਅ, ਅਚਾਨਕ ਪ੍ਰੋਗਰਾਮ ਬਣਿਆ। ਕੋਈ ਮੈਂ ਛਾਪਾ ਮਾਰਨ ਨਹੀਂ ਆਇਆ, ਕਿਉਂਕਿ ਸਰਕਾਰਾਂ ਛਾਪੇ ਨਹੀਂ ਮਾਰਦੀਆਂ ਹੁੰਦੀਆਂ, ਸਰਕਾਰਾਂ ਕਮੀਆਂ ਪੁੱਛਦੀਆਂ ਹੁੰਦੀਆਂ। ਪਹਿਲਾਂ ਮੈਂ ਆਈਟੀਆਈ 'ਚ ਗਿਆ, ਜਿੱਥੇ ਆਪਣਾ ਹੈਲੀਕਾਪਟਰ ਉਤਰਿਆ ਸੀ। ਤਾਂ ਜਦੋਂ ਮੈਂ ਆਈਟੀਆਈ ਵਾਲੇ ਪਾਸੇ ਜਾਣ ਵਾਸਤੇ ਕਿਹਾ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਬੁਢਲਾਡੇ ਦੀ ਆਈਟੀਆਈ ਬੜੀ ਮਸ਼ਹੂਰ ਰਹੀ ਹੈ ਇਲਾਕੇ 'ਚ, ਜਿਵੇਂ ਖੰਡਰ ਬਣੀ ਪਈ। ਸੋ ਏਡੀਸੀ ਡਿਵੈਲਪਮੈਂਟ ਨੂੰ ਮੈਂ ਕਿਹਾ, ਮੈਨੂੰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹਦਾ ਸਾਰਾ ਪਲਾਨ ਬਣਾ ਕੇ ਦਿਓ, ਕਿਹੜਾ ਪਾਸਾ ਇਹਦਾ ਡਿਸਮੈਂਟਲ ਕਰਨ ਵਾਲਾ ਹੈ, ਕਿਹੜੇ ਪਾਸੇ ਨੂੰ ਆਪਾਂ ਹੋਰ ਵਧੀਆ ਬਣਾ ਸਕਦੇ ਹਾਂ, ਕੀ ਹੋਰ ਕੰਪਿਊਟਰ, ਮਸ਼ੀਨਾਂ, ਖਰਾਦ ਕੁਝ ਵੀ ਚਾਹੀਦਾ। ਆਈਟੀਆਈ ਤਾਂ ਘੱਟੋ ਘੱਟ ਛੇ ਸੌ ਛੇ ਸੌ ਸਟੂਡੈਂਟ ਹੈ ਉੱਥੇ, ਤੇ ਜੇ ਉਹਨਾਂ ਨੂੰ ਮਾਹੌਲ ਹੀ ਨਹੀਂ ਮਿਲੂਗਾ ਗਾਂਹ ਜਾ ਕੇ, ਬਾਹਰ ਜਾ ਕੇ ਕੀ ਕਰਨਗੇ? ਆਈਟੀਆਈ ਦਾ ਮਤਲਬ ਹੈ ਇੱਕ ਐਕਸਪਰਟ ਜਿਹੜਾ ਵਿਦਿਆਰਥੀ ਹੈ ਆਈਟੀਆਈ ਚ ਆ ਗਿਆ, ਉਹ ਐਕਸਪਰਟ ਬਣ ਕੇ ਨਿਕਲਦਾ, ਚਾਹੇ ਰੇਡੀਓ ਦਾ, ਚਾਹੇ ਮੋਬਾਈਲ ਦਾ, ਚਾਹੇ ਖਰਾਦ ਦਾ, ਚਾਹੇ ਟਰੈਕਟਰ ਦਾ, ਚਾਹੇ ਬੱਸ ਦਾ, ਹੈਨਾ। ਸੋ ਮੈਂ ਇਮੀਡੀਏਟਲੀ ਆਰਡਰ ਕੀਤੇ ਹੈ ਏਡੀਸੀ ਡਿਵੈਲਪਮੈਂਟ ਮਾਨਸਾ ਨੂੰ, ਇਹ ਖੜੇ ਨੇ, ਇੱਕ ਹਫ਼ਤੇ ਦੇ ਵਿੱਚ ਵਿੱਚ ਮੈਨੂੰ ਇਹ ਬਣਾ ਕੇ ਦੇਣਗੇ ਕਿ ਕੀ ਕੀ ਚਾਹੀਦਾ ਉੱਥੇ, ਕੀ ਕੀ ਹੋਰ ਫੈਸਿਲਿਟੀਆਂ ਚਾਹੀਦੀਆਂ, ਤਾਂ ਕਿ ਅਪਡੇਟਡ ਹੋਵੇ ਸਾਡਾ ਜਿਹੜਾ ਪੜਨ ਦਾ ਮਾਹੌਲ ਤਾਂ ਹੋਵੇ ਨਾ। ਫਿਰ ਮੈਂ ਹਸਪੀਟਲ ਚ ਆਇਆ, ਇਸੇ ਹਸਪੀਟਲ ਦਾ ਮੈਂ ਉਦਘਾਟਨ ਕਰਕੇ ਗਿਆ ਸੀਗਾ। ਮੈਂ ਕਿਹਾ ਵੀ ਇਕੱਲਾ ਉਦਘਾਟਨ ਕਰਕੇ ਹੀ ਚਲੇ ਜਾਂਦੇ ਆ, ਚੈੱਕ ਵੀ ਕਰ ਲਈਏ, ਬਾਅਦ ਚ ਕੁਝ ਹੁੰਦਾ ਵੀ। ਤਾਂ ਬੜਾ ਅੱਛਾ ਲੱਗਿਆ ਕਿ ਫੈਸਿਲਿਟੀਆਂ ਬਹੁਤ ਕਮਾਲ ਨੇ। ਨਿਊ ਬੋਰਨ ਬੇਬੀਜ਼, ਨਵੇਂ ਜੰਮੇ ਬੱਚਿਆਂ ਨੂੰ ਵੀ ਮਿਲਿਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਵੀ ਮਿਲਿਆ। ਕੋਈ ਨੰਗਲ ਤੋਂ ਆਇਆ, ਕੋਈ ਮੰਘਾਣੀਆਂ ਤੋਂ, ਤੇ ਖੁਸ਼ ਨੇ। ਦਵਾਈਆਂ ਸਾਰੀਆਂ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰੀਆਂ ਹੀ ਇੱਥੋਂ ਮਿਲ ਰਹੀਆਂ ਨੇ, ਇੱਕ ਵੀ ਕੋਈ ਇਹੋ ਜਿਹੀ ਦਵਾਈ ਨਹੀਂ ਹੈਗੀ ਜਿਹੜੀ ਬਾਹਰੋਂ ਮੰਗਾਉਣੀ ਪੈ ਜੇ। ਪਰ ਉਹਦੇ ਵਾਸਤੇ ਵੀ ਐਕਸਟਰਾ ਪੈਸੇ ਹਸਪੀਟਲ ਕੋਲੇ ਪਏ ਨੇ ਕਿ ਜੇ ਮੰਗਾਉਣੀ ਵੀ ਪੈ ਜੇ ਬਾਹਰੋਂ ਤਾਂ ਹਸਪੀਟਲ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਤੇ ਸਟਾਫ ਨਰਸਾਂ ਦੀ ਥੋੜੀ ਜਿਹੀ ਘਾਟ ਹੈ, ਸਫਾਈ ਸੇਵਕਾਂ ਦੀ ਘਾਟ ਹੈ, ਇਹ ਮੈਨੂੰ ਦੋ ਕਮੀਆਂ ਪਤਾ ਲੱਗੀ, ਜਲਦੀ ਇਹ ਪੂਰੀਆਂ ਕਰ ਦਾਂਗੇ।
ਸਰ, ਇੱਕ ਅਨਾਜ ਮੰਡੀ ਵਾਲਾ ਤੁਸੀਂ ਐਲਾਨ ਕਰਕੇ
ਅਨਾਜ ਮੰਡੀ ਬਾਹਰ ਕੱਢ- ਕੱਢਾਂਗੇ। ਅਹ ਬੁਢਲਾਡੇ ਦੀ ਪਹਿਲਾਂ ਵੀ ਅਸੀਂ ਜ਼ਮੀਨ ਦੇਖ ਰਹੇ ਹਾਂ, ਥੋੜਾ ਜਿਹਾ ਕੁਝ ਟੈਕਨੀਕਲ, ਜਾਂ ਤਾਂ ਫਿਰ ਜ਼ਮੀਨ ਅਕਵਾਇਰ ਕਰਨੀ ਪਊ ਜਾਂ ਫਿਰ ਜੇ ਸਰਕਾਰ ਦੀ ਹੈ ਤਾਂ ਉਹਨੂੰ ਫਿਰ ਮਹਿਕਮੇ ਤੋਂ ਟ੍ਰਾਂਸਫਰ ਕਰਾਉਣਾ ਪਊਗਾ। ਪਰ ਅਨਾਜ ਮੰਡੀ ਬੁਢਲਾਡੇ ਦੀ ਬਾਹਰ ਕੱਢਾਂਗੇ ਤਾਂ ਕਿ ਲੋਕਾਂ ਨੂੰ ਸਹੂਲਤ ਹੋਵੇ, ਕਿਉਂਕਿ ਬਿਲਕੁਲ ਬੱਸ ਅੱਡਾ ਤੇ ਅ, ਕੱਲਾ ਬੁਢਲਾਡਾ ਨਹੀਂ, ਸੁਨਾਮ ਦੀ ਵੀ ਅਨਾਜ ਮੰਡੀ ਅੰਦਰ ਹੈ, ਬੱਸ ਅੱਡਾ ਅੰਦਰ ਹੈ, ਸੰਗਰੂਰ ਦਾ ਵੀ ਬੱਸ ਅੱਡਾ ਤੇ ਅਨਾਜ ਮੰਡੀ ਅੰਦਰ ਹੈ, ਕਿਉਂਕਿ ਉਸ ਵੇਲੇ ਅਨਾਜ ਮੰਡੀਆਂ ਬਣਾਈਆਂ ਸੀ ਉਦੋਂ ਬਾਹਰ ਸੀ। ਹੁਣ ਆਬਾਦੀ ਵੱਧ ਗਈ, ਆਲੇ ਦੁਆਲੇ ਸ਼ਹਿਰ ਵਸ ਗਿਆ। ਤਾਂ ਫਿਰ ਜਦੋਂ-
ਸੀਐਮ ਸਾਹਿਬ, ਹਸਪੀਟਲ ਦੇ ਵਿੱਚ ਅਸਾਮੀਆਂ ਬਹੁਤ ਘੱਟ ਨੇ।
ਹਾਂ, ਪਰ ਫਿਰ ਵੀ ਸੋਲਾਂ ਡਾਕਟਰ ਸੋਲਾਂ ਡਾਕਟਰ ਇੱਥੇ ਨਮ- ਅਸੀਂ ਮਾਨਸਾ ਜ਼ਿਲ੍ਹੇ 'ਚ ਨਵੇਂ ਦਿੱਤੇ ਆ, ਅਸੀਂ ਨਵੇਂ ਭਰਤੀ ਕਰ ਰਹੇ ਹਾਂ।
ਤੁਹਾਨੂੰ ਐਮਐਲਏ ਸਾਹਿਬ ਨੇ ਵੀ
ਔਰ ਪਹਿਲੀ ਸਰਕਾਰ ਹੈ ਜਿਹੜੀ ਹੈਲਥ ਤੇ ਐਜੂਕੇਸ਼ਨ ਨੂੰ ਪ੍ਰਾਇੋਰਟੀ ਦੇ ਰਹੀ ਹੈ। ਜੇ ਅਸੀਂ ਹਸਪਤਾਲ ਬਣਾਵਾਂਗੇ ਤਾਂ ਸਾਨੂੰ ਡਾਕਟਰ ਵੀ ਤਾਂ ਚਾਹੀਦੇ ਨੇ, ਨਰਸਾਂ ਵੀ ਤਾਂ ਚਾਹੀਦੇ ਨੇ, ਹਰ ਹਰ ਦਰਜੇ ਦਾ ਕਰਮਚਾਰੀ ਸਾਨੂੰ ਚਾਹੀਦਾ ਹੈ। ਜੇ ਸਕੂਲ ਬਣਾਵਾਂਗੇ, ਸਕੂਲ ਆਫ ਐਮੀਨੈਂਸ ਬਣਾਵਾਂਗੇ, ਤਾਂ ਸਾਨੂੰ ਟੀਚਰ ਚਾਹੀਦੇ ਹੈ। ਸੋ ਸਾਨੂੰ ਅਸੀਂ ਕੁਆਲੀਫਾਈਡ ਡਾਕਟਰਸ, ਔਰ ਅਸੀਂ ਹੁਣੇ ਪਿੱਛੇ ਜੇ ਅਹ, ਜਿਹੜਾ ਮੀਟਿੰਗ ਹੋਈ ਸੀ ਉਹਦੇ ਵਿੱਚ ਇਹ ਅਹ, ਕਿਹਾ ਸੀ ਕਿ ਸਰਕਾਰ ਵੱਲ ਡਾਕਟਰ ਘੱਟ ਕਿਉਂ ਆਉਂਦੇ ਨੇ, ਸੈਲਰੀ ਘੱਟ ਸੀ ਤੇ ਪ੍ਰਾਈਵੇਟ 'ਚ ਸੈਲਰੀ ਜ਼ਿਆਦਾ ਮਿਲਦੀ। ਸੋ ਅਸੀਂ ਉਹ ਅਹ, ਅਸੀਂ ਅਹ, ਜਿਹੜਾ ਫਾਈਨਾਂਸ ਡਿਪਾਰਟਮੈਂਟ ਨੂੰ ਕਿਹਾ ਕਿ ਜਿਹੜੇ ਡਾਕਟਰਸ ਨੇ, ਡਾਕਟਰਾਂ ਨੂੰ ਤਾਂ ਆਪਾਂ ਰੱਬ ਦਾ ਰੂਪ ਦਿੰਦੇ ਹਾਂ, ਘੱਟੋ ਘੱਟ ਉਹਨਾਂ ਨੂੰ ਇੰਨੀ ਸੈਲਰੀ ਮਿਲਣੀ ਚਾਹੀਦੀ ਹੈ ਕਿ ਉਹ ਇੱਥੇ ਕੰਮ ਕਰਕੇ ਖੁਸ਼ ਹੋਣ। ਸੋ ਮੈਡੀਕਲ ਕਾਲਜ ਵੀ ਬਣਾ ਰਹੇ ਹਾਂ, ਸੰਗਰੂਰ, ਹੁਸ਼ਿਆਰਪੁਰ ਤੇ ਕਪੂਰਥਲਾ, ਤਿੰਨ ਮੈਡੀਕਲ ਕਾਲਜਾਂ ਦਾ ਕੰਮ ਚੱਲ ਰਿਹਾ ਤੇ ਬੜੀ ਜਲਦੀ ਸਾਡੇ ਕੋਲੇ ਨਵੇਂ ਡਾਕਟਰ ਵੀ ਹੋਣਗੇ।
ਸੀਐਮ ਸਾਹਿਬ, ਤੁਸੀਂ ਕਿਹਾ ਵੀ ਮੈਂ ਛੇ ਮਹੀਨੇ ਪਹਿਲਾਂ ਇਹਦਾ ਉਦਘਾਟਨ ਕਰਕੇ ਗਿਆ, ਮੈਂ ਅੱਜ ਵਿਜ਼ਿਟ ਕਰਨ ਆਇਆ। ਪਿਛਲੇ ਲੰਮੇ ਸਮੇਂ ਤੋਂ ਤੁਹਾਡੇ ਵਿਜ਼ਿਟ ਤੋਂ ਬਾਅਦ ਇਹਦੀ ਜਿਹੜੀ ਲਿਫਟ ਹੈ ਉਹ ਪਿਛਲੇ ਲੰਮੇ ਸਮੇਂ ਤੋਂ ਬੰਦ ਪਈ ਹੈ, ਮਰੀਜ਼ ਉੱਥੇ ਪਰੇਸ਼ਾਨ ਹੋ ਰਹੇ ਆ।
ਕੋਈ ਟੈਕਨੀਕਲ ਕਈ
ਦਵਾਈ ਦਾ ਹਾਲਾਤ ਇਹ ਨੇ, ਸੱਤ ਲੱਖ ਦੇ ਟੈਂਡਰ ਹੋਏ ਆ, ਦਵਾਈ ਹਲੇ ਤੱਕ ਪਰਚੇਜ ਨਹੀਂ ਕੀਤੀ ਗਈ ਸਰ, ਮਰੀਜ਼ ਬਾਹਰੋਂ ਲੈ ਕੇ ਦਵਾਈ ਆਉਂਦੀ।
ਸੱਤ ਲੱਖ ਵਾਧੂ ਪਿਆ ਜੀ, ਮੈਂ ਦੇਖਿਆ ਸਾਰਾ, ਤੁਸੀਂ ਦੇਖ ਦੁਬਾਰਾ ਦੇਖ ਲਓ। ਜੇ ਤੁਹਾਨੂੰ ਛਾਪਣ ਦਾ ਜਾਂ ਅਹ, ਨੁਕਤਾਚੀਨੀ ਦਾ ਸ਼ੌਕ ਹੈ, ਤੁਸੀਂ ਕਰ ਲਓ ਪੂਰਾ।
ਲੜਕੀਆਂ ਦੇ ਕਾਲਜ ਨਹੀਂ ਆਪਣੇ।
ਇੱਕ ਵੀ ਇੱਕ ਮੈਂ ਇਹਨਾਂ ਸਵਾਲ ਦਾ ਜਵਾਬ ਮੈਂ ਇਹਨਾਂ ਸਵਾਲ ਦਾ ਜਵਾਬ, ਠੀਕ ਹੈ ਨਾ? ਮੈਂ ਬੁਢਲਾਡੇ ਆਇਆ, ਮੈਨੂੰ ਜਿਹੜਾ ਇਨਫੋਰਮੇਸ਼ਨ ਮੁੱਖ ਮੰਤਰੀ ਨੂੰ ਕੋਈ ਮਿਸ ਇਨਫੋਰਮ ਨਹੀਂ ਅਹ, ਕਰ ਸਕਦਾ, ਕੋਈ ਗਲਤ ਜਾਣਕਾਰੀ ਨਹੀਂ ਦੇ ਸਕਦਾ, ਬੰਦਾ ਸਸਪੈਂਡ ਹੋ ਜਾਊਗਾ ਫਿਰ। ਜੇ ਮੈਨੂੰ ਇੱਥੇ ਕਹਤਾ ਤਾਂ ਸਾਰਾ ਕੁਝ ਹੈ ਜੀ, ਮੈਂ ਕਹੂੰਗਾ ਲਿਆਓ ਦਿਖਾਓ, ਠੀਕ ਹੈ ਨਾ? ਮੈਂ ਬਾਥਰੂਮ ਕਿਉਂ ਗਿਆ? ਬਾਥਰੂਮ ਜਾਣਾ, ਬਾਥਰੂਮ 'ਚ ਪਤਾ ਲੱਗ ਜਾਂਦਾ ਕਿੰਨੀ ਕੁ ਸਫਾਈ।
ਤੁਹਾਡੇ ਆਉਣ ਤੋਂ ਪਹਿਲਾਂ ਸਰ ਸਾਫ਼ ਹੋਇਆ ਹੋਇਆ।
ਬਾਥਰੂਮ ਨਹੀਂ ਕਰਦੇ, ਬਾਕੀ ਸਾਰਾ ਸਾਫ਼ ਕਰ ਨਹੀਂ, ਮੈਂ ਉੱਥੇ ਗਿਆ, ਮੈਂ ਉੱਥੇ ਗਿਆ ਆਈਟੀਆਈ ਚ, ਆਈਟੀਆਈ ਚ ਗਿਆ ਮੈਂ, ਆਈਟੀਆਈ ਚ ਬਾਥਰੂਮ ਦਾ ਬਹੁਤ ਬੁਰਾ ਹਾਲ ਸੀ।
ਲੇਡੀਜ਼ ਬਾਥਰੂਮ
ਮੈਂ ਤੇ ਕਿਉਂਕਿ ਉਹਨੇ ਉਹਨੇ ਸੋਚਿਆ ਨਹੀਂ ਸੀ ਕਿ ਇੱਥੇ ਆਈਟੀਆਈ ਚ ਆ ਜਾਊਗਾ। ਸੋ ਥੋੜਾ ਜਿਹਾ ਟਾਈਮ ਲੱਗੂਗਾ। ਤੁਸੀਂ ਪਹਿਲਾਂ ਪਹਿਲਾਂ ਦੇਖੋ, ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਹੈ, ਕਦੇ ਉਹਨਾਂ ਨੂੰ ਵੀ ਸਵਾਲ ਪੁੱਛ ਲਿਆ ਕਰੋ। ਜਿਨ੍ਹਾਂ ਨੇ ਸਿਸਟਮ ਖਰਾਬ ਕੀਤਾ ਪਚੱਤਰ ਸਾਲ ਪਹਿਲਾਂ, ਸਾਨੂੰ ਤਾਂ ਤਿੰਨ ਸਾਲ ਹੋਏ ਨੇ। ਸੋ ਤਿੰਨ ਸਾ- ਮੈਂ ਕੋਈ ਇਹ ਨਹੀਂ ਕਹਿੰਦਾ ਜਾਦੂ ਦੀ ਛੜੀ ਫੇਰ ਦੂੰਗਾ, ਪਰ ਨੀਅਤ ਸਾਫ਼ ਹੈ, ਸਭ ਕੁਝ ਠੀਕ ਹੋ।
ਸਰ।